ਸਵੇਰ ਦੀਆਂ 10 ਬਦਲਾਅ ਵਾਲੀਆਂ ਆਦਤਾਂ। ਜਲਦੀਉਠੋ। ਸਵੇਰ ਦੀ ਸ਼ਾਂਤੀ ਦਿਮਾਗ ਨੂੰ ਫੋਕਸ ਅਤੇ ਪਾਜ਼ੀਟਿਵ ਬਣਾਉਂਦੀ ਹੈ। ਉੱਠਦੇ ਹੀ ਇੱਕ ਗਿਲਾਸ ਗੁਨਗੁਨਾ ਪਾਣੀ ਪੀਓ। ਇਹ ਬਾਡੀ ਨੂੰ ਡਿਟਾਕਸ ਕਰਦਾ ਹੈ ਅਤੇ ਮੈਟਾਬੋਲਿਜ਼ਮ ਤੇਜ਼ ਕਰਦਾ ਹੈ। 5 ਮਿੰਟ ਡੂੰਘੀ ਸਾਹ ਲਵੋ। ਇਸ ਨਾਲ ਸਟ੍ਰੈਸ ਘਟਦਾ ਹੈ ਅਤੇ ਮਾਈਂਡ ਸ਼ਾਂਤ ਹੁੰਦਾ ਹੈ। 10 ਮਿੰਟ ਵਰਕਆਊਟ ਜਾਂ ਸਟ੍ਰੈਚਿੰਗ, ਐਨਰਜੀ ਵੱਧਦੀ ਹੈ ਅਤੇ ਮੂਡ ਚੰਗਾ ਰਹਿੰਦਾ ਹੈ। 5 ਮਿੰਟ ਗ੍ਰੈਟੀਟਿਊਡ, ਸ਼ੁਕਰਾਨਾ। ਤੁਸੀਂ ਕਿਸ ਕਿਸ ਚੀਜ਼ ਲਈ ਧੰਨਵਾਦੀ ਹੋ, ਇਹ ਸੋਚੋ, ਮਾਈਂਡ ਪਾਜ਼ੀਟਿਵ ਬਣਦਾ ਹੈ। ਆਪਣੇ ਦਿਨ ਦੀ ਪਲੈਨਿੰਗ ਕਰੋ। ਸਭ ਤੋਂ ਇੰਪੋਰਟੈਂਟ ਕੰਮ ਲਿਖੋ ਅਤੇ ਫੋਕਸ ਰਹਿੰਦਾ ਹੈ। ਹਰ ਸਵੇਰ 10-15 ਮਿੰਟ ਪੜ੍ਹੋ ਕਿਤਾਬ, ਕਿਊਟਸ, ਗੁਰਬਾਣੀ, ਜੀਵਨ ਗਿਆਨ, ਨੌਲੇਜ ਵੱਧਦਾ ਹੈ। ਫੋਨ ਨੂੰ ਉੱਠਦੇ ਹੀ ਨਾ ਛੂਹੋ। ਹਰ ਸਵੇਰ 30 ਮਿੰਟ ਬਿਨਾਂ ਫੋਨ, ਮਾਈਂਡ ਕਲੀਅਰ ਰਹਿੰਦਾ ਹੈ। ਸਵੇਰ ਦੀ ਰੋਸ਼ਨੀ ਵਿੱਚ 5 ਮਿੰਟ ਤੁਰਨਾ, ਵਿਟਾਮਿਨ ਡੀ ਪਲੱਸ ਮਾਨਸਿਕ ਸਿਹਤ ਲਈ ਬਹੁਤ ਫਾਇਦਾ ਹੈ। ਹਲਕਾ, ਸਿੰਪਲ ਅਤੇ ਹੈਲਦੀ ਨਾਸ਼ਤਾ ਕਰੋ। ਐਨਰਜੀ ਹਾਈ ਅਤੇ ਬਾਡੀ ਐਕਟਿਵ ਰਹਿੰਦੀ ਹੈ।
एक बटे तीन का तुम बाद में।